नाज़रीन, वीडियो देखने से पहले अगर अभी तक आपने हमारे यूट्यूब चैनल को सब्सक्राइब नहीं किया तो अभी सब्सक्राइब करें और बेल आइकॉन को दबाना मत भूलिएगा। इस तरह हमारी वीडियोज़ और नोटिफिकेशन आप तक बिला रुकावट पहुंचती रहेंगी।
الرسول ومن يشاقق الرسول من بعد ما تبين له الهدى ويتبع غير سبيل المؤمنين نوله ما تولى ونصله جهنم وساءت مصيرا۔ ਜਦੋਂ ਹਦੀਸ ਦਾ ਇਹਤਰਾਮ ਛੱਡਿਆ, ਜਦੋਂ ਕੁਰਾਨ ਦਾ ਇਹਤਰਾਮ ਛੱਡਿਆ, ਸਹਾਬੇ ਰਸੂਲ ਦਾ ਇਹਤਰਾਮ ਛੱਡ ਦਿੱਤਾ, ਛੋੜ ਦਿੱਤਾ ਮੋਮਨੀਨ ਦੇ ਰਸਤੇ ਨੂੰ, ਫਿਰ ਅੱਲਾਹ ਨੇ ਇਸੇ ਤਰ੍ਹਾਂ ਜ਼ਲੀਲ ਕੀਤਾ। ਫਿਰ ਘੋੜੇ ਦੀ ਪੂਜਾ ਤੇ ਲੱਗ ਗਿਆ, ਕਿਤੇ ਪੰਜਿਆਂ ਦੀ ਪੂਜਾ ਤੇ ਲੱਗ ਗਿਆ। ਅਸੀਂ ਸਾਹੀਵਾਲ ਬੈਠੇ ਸਾਂ, ਇਧਰੋਂ ਘੋੜਾ ਆਇਆ ਨਾ, ਮੈਂ ਕਿਹਾ ਘੋੜਾ ਆ ਗਿਆ। ਕਹਿਣ ਲੱਗਾ, ਸ਼ਾਹ ਜੀ, ਇਹਨੂੰ ਘੋੜਾ ਨਹੀਂ ਕਹਿਣਾ। ਮੈਂ ਕਿਹਾ, ਘੋੜੇ ਨੂੰ ਘੋੜਾ ਨਹੀਂ ਕਹਿਣਾ? ਕਹਿਣ ਲੱਗਾ, ਇਹ ਘੋੜਾ ਨਹੀਂ, ਇਹ ਜ਼ੁਲਜਨਾਹ ਏ। ਮੈਂ ਕਿਹਾ, ਘੋੜਾ ਤਾਂ ਘੋੜਾ ਹੀ ਹੁੰਦਾ ਏ। ਕਹਿਣ ਲੱਗਾ, ਨਹੀਂ, ਇਹ ਜ਼ੁਲਜਨਾਹ ਏ, ਇਹ ਆਮ ਘੋੜਾ ਨਹੀਂ। ਮੈਂ ਕਿਹਾ, ਕਿਹਦਾ ਹੈ? ਕਹਿਣ ਲੱਗਾ, ਸੈਯਦਨਾ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੁ ਦਾ ਘੋੜਾ ਹੈ। ਮੈਂ ਕਿਹਾ, ਪਿਆਰੇ ਹੁਸੈਨ ਤੇ ਕਰਬਲਾ 'ਚ ਸ਼ਹੀਦ ਹੋ ਗਏ ਸਨ? ਕਹਿਣ ਲੱਗਾ, ਬਿਲਕੁਲ। ਮੈਂ ਕਿਹਾ, ਤੁਸੀਂ ਉੱਥੋਂ ਬਜ਼ਰੀਆ ਟ੍ਰੇਨ ਲਿਆਏ ਹੋ? ਕਹਿਣ ਲੱਗਾ, ਨਹੀਂ। ਮੈਂ ਕਿਹਾ, ਟਰੱਕ ਤੇ ਲੈ ਆਏ ਹੋ? ਕਹਿਣ ਲੱਗਾ, ਨਹੀਂ। ਬਜ਼ਰੀਆ ਜਹਾਜ਼ ਲੈ ਆਏ ਹੋ? ਕਹਿਣ ਲੱਗਾ, ਨਹੀਂ। ਮੈਂ ਕਿਹਾ, ਸੈਯਦਨਾ ਹੁਸੈਨ ਦਾ ਘੋੜਾ ਉੱਥੋਂ ਇੱਥੇ ਕਿਸ ਤਰ੍ਹਾਂ ਆ ਗਿਆ? ਕਹਿਣ ਲੱਗਾ, ਇਹ ਉਹ ਨਹੀਂ। ਮੈਂ ਕਿਹਾ, ਫਿਰ ਜ਼ੁਲਜਨਾਹ ਕਿਸ ਤਰ੍ਹਾਂ ਹੋ ਗਿਆ? ਫਿਰ ਥੱਲੋਂ ਕਿਉਂ ਲੱਗਣਾ ਹੈ? ਕਹਿਣ ਲੱਗਾ, ਇਹ ਉਹੀ। ਅੱਲਾਹ, ਨਾਲੇ ਆਹਦਾ ਏ ਉਹ ਨਹੀਂ, ਨਾਲੇ ਆਹਦਾ ਏ ਉਹੀ ਹੈ। ਫਰਮਾਇਆ, ومن يشاقق الرسول من بعد ما تبين له الهدى। ਮੈਂ ਇਸੇ ਤਰ੍ਹਾਂ ਜ਼ਲੀਲ ਕਰ ਦੇਣਾ ਵਾਂ, ਮੈਂ ਇਸੇ ਤਰ੍ਹਾਂ ਰੁਸਵਾ ਕਰ ਦੇਣਾ ਵਾਂ। ਕਹਿਣ ਲੱਗਾ, ਮੈਂ ਕਿਹਾ, ਜਿਹੜਾ ਇਹ ਪੰਜਾ ਲੱਗਿਆ ਏ, ਇਹਦੇ ਥੱਲੇ ਕਿਉਂ ਖੜਾ ਹੋ ਕੇ ਹੱਥ ਬੰਨ੍ਹ ਕੇ ਖੜਾ ਏ? ਕਹਿਣ ਲੱਗਾ, ਇਹ ਆਮ ਪੰਜਾ ਨਹੀਂ। ਮੈਂ ਕਿਹਾ, ਕਿਸ ਦਾ ਏ? ਕਹਿਣ ਲੱਗਾ, ਸੈਯਦਨਾ ਅੱਬਾਸ। ਮੈਂ ਕਿਹਾ, ਸੈਯਦਨਾ ਅੱਬਾਸ ਦਾ ਪੰਜਾ ਪਾਕਿਸਤਾਨ ਵਿੱਚ? ਨਾਊਜ਼ ਬਿੱਲਾ, ਕੱਟ ਲਿਆ ਜੇ ਉੱਥੋਂ? ਕਹਿਣ ਲੱਗਾ, ਨਹੀਂ। ਮੈਂ ਕਿਹਾ, ਸੈਯਦਨਾ ਅੱਬਾਸ ਦਾ ਪੰਜਾ ਪਾਕਿਸਤਾਨ ਵਿੱਚ ਕਿਸ ਤਰ੍ਹਾਂ? ਇਹ ਤਾਂ ਜ਼ੁਲਮ ਦੀ ਇੰਤਹਾ ਹੈ ਕਿ ਕਿਸੇ ਦਾ ਪੰਜਾ ਕੱਟ ਲਿਆ ਜਾਏ। ਮੈਂ ਕਿਹਾ, ਜਿਹੜਾ ਨਾਲ ਵਾਲੇ ਕਰਦਾ ਏ, ਉੱਪਰ ਲੱਗਿਆ ਏ ਪੰਜਾ ਕਿਸ ਦਾ? ਕਹਿਣ ਲੱਗਾ, ਇਹ ਵੀ ਸੈਯਦਨਾ ਅੱਬਾਸ ਦਾ। ਮੈਂ ਕਿਹਾ, ਜਿਹੜਾ ਨਾਲ ਲੱਗਿਆ ਇਹ ਕਿੰਨਾ ਦਾ ਹੈ?
کہن لگا، سیدنا عباس دا۔ میں کہیا، سیدنا عباس دے کل پنجے کتنے سن؟ کہن لگا، دو ہی ہوندے نیں ہر انسان دے۔ میں کہیا، سارے کیہدے نیں؟ کہن لگا، سارے سیدنا عباس دے نیں۔ او میں کہیا، سارے سیدنا عباس دے، آپے کہنا دو، نالے کہنا سارے۔ فرمایا، ومن يشاقق الرسول من بعد ما تبين له الهدى ويتبع غير سبيل المؤمنين نوله ما تولى ونصله جهنم وساءت مصيرا۔ اسے طرح ذلیل ہو جاندا ہے جیہڑا پیغمبر دی بات دا حیا نہ کرے۔ جدوں توں اصحاب رسول تے تبرا کیتی، اور سن، پھر سن لو، اگر تم نے اپنے یہ جرمات، اپنے کفریات، نظریات بند نہ کیے تو پھر اگلی بار میں تجھ کو بتاؤں گا کہ ہر جناب زنا کے چکلے کے اڈے پہ کالے رنگ کا جھنڈا کیوں ہوتا ہے۔ پھر اگلی بار میں تفصیلاً بتاؤں گا۔ سنو، میرا پیغام سنیے، میری برادری کی اکثریت اس مسلک سے منہج ہے، اور میں نے دیکھا ہے، قریب النظر سے پاس ہو کر دیکھا ہے، بیچ میں رہ کر دیکھا ہے۔ رب محمد کی قسم ہے، سوائے گند غلاظت کے دوسری چیز نہیں آتی جو متعہ کو جائز قرار دے، جو کہے کہ چند گھنٹوں کے لیے جناب نکاح ہو سکتا ہے، جو مرد عورت کو ملنے کی اجازت دے۔ سوائے گند غلاظت کے دوسری چیز تجھ میں نظر نہیں آتی۔ جب تم نے اصحاب رسول پہ تبرا کی تو رب نے تجھ کو دنیا میں ذلیل کر دیا اور آخرت میں بھی ذلیل ہوگا۔ کیوں؟ فرمایا، ومن يشاقق الرسول، ومن يشاقق الرسول من بعد ما تبين له الهدى ويتبع غير سبيل المؤمنين نوله ما تولى ونصله جهنم وساءت مصيرا۔ ਕਹਿਣ ਲੱਗਾ, ਨਹੀਂ ਜੀ, ਇੱਕ ਨਾ ਸਾਡੇ ਰਿਸ਼ਤੇਦਾਰ ਫੌਤ ਹੋ ਗਏ ਤੇ ਅੱਬੂ ਜੀ ਕਹਿਣ ਲੱਗੇ, ਤੁਸੀਂ ਜਨਾਜ਼ੇ ਤੇ ਜਾਣਾ ਹੈ। ਉਦੋਂ ਨਵੇਂ ਨਵੇਂ ਅਹਿਲੇ ਹਦੀਸ ਹੋਏ। ਮੈਂ ਕਿਹਾ, ਇਹਨਾਂ ਦੇ ਜਨਾਜ਼ੇ ਅਸੀਂ ਨਹੀਂ ਪੜ੍ਹ ਸਕਦੇ? ਕਹਿਣ ਲੱਗੇ, ਨਹੀਂ, ਜਾਣਾ, ਰਿਸ਼ਤੇਦਾਰੀ। ਮੈਂ ਚਲਾ ਗਿਆ, ਰਸਤੇ 'ਚ ਜਾ ਰਿਹਾ, ਮੈਂ ਕਿਹਾ, ਕਿਸ ਦਾ ਜਨਾਜ਼ਾ ਪੜ੍ਹ ਰਹੇ ਹਾਂ? ਸਿੱਦੀਕ ਦੇ ਗੁਸਤਾਖ ਦਾ, ਸੈਯਦਨਾ ਉਮਰ, ਉਸਮਾਨ, ਅੰਮੀ ਆਇਸ਼ਾ ਦੇ ਗੁਸਤਾਖ ਦਾ ਜਨਾਜ਼ਾ ਪੜ੍ਹ ਰਹੇ ਹਾਂ। ਰੱਬੇ ਮੁਹੰਮਦ ਦੀ ਕਸਮ, ਦਿਲ ਮੁਤਮਇਨ ਨਾ ਹੋਇਆ। ਤੇ ਜਦੋਂ ਜਨਾਜ਼ੇ 'ਚ ਖੜੇ ਹੋ ਗਏ ਨਾ, ਮੈਂ ਕਿਹਾ, ਅੱਲਾ, ਅੱਜ ਵੀ ਤੂੰ ਗਵਾਹ ਹੈ। ਮੈਂ ਕਿਹਾ, ਅੱਲਾ, ਮੇਰੇ ਜਜ਼ਬਾਤ ਸੁਣ ਲੈ। اس بڑھیا نے اگر اصحاب رسول سیدنا صدیق، عمر، عثمان، اماں عائشہ کی گستاخی کی ہے، اے اللہ، اس کی قبر کو جہنم کا بالن بنا دے، اس کی قبر کو جہنم کا گڑھا بنا دے۔
ہمارے سارے جذبات، ہماری محبت، عقائد اصحاب رسول کے لیے ہے۔ میں اس ماں کو ماں کہنا گوارا نہیں سمجھتا جو سیدنا عائشہ کی توہین کرے۔ میں اس باپ کو باپ کہنا گوارا نہیں سمجھتا جو سیدنا ابو بکر صدیق، اصحاب رسول کی توہین کرے۔ ہمارے سارے جذبات، ہماری محبت، عقائد اصحاب رسول پہ قربان، ہماری رشتہ داریاں، ہمارے مال دولت اصحاب رسول کی جوتی کی خاک پہ قربان۔ نہیں تعلق رکھتے، نہیں جنازے پڑھتے ان کے جو اصحاب رسول پہ بھونکے۔ ہم پوری ایمانداری، جرأت اور ہمت سے اس ملک کے اندر انشاءاللہ اصحاب رسول کا پرچم بلند کرتے رہیں گے، جس طرح قرآن نے کہا۔